ਪੈ ਕੇ ਤੇ ਕਿੰਨੇ ਕੇ ਜਿਹੜੇ ਹੈਗੇ ਆ ਕੋਈ ਮੁੱਜਰਮ ਕਵਰ ਕੀਤੇ ਆ ਤੁਸੀਂ ਜਿਾ ਕੋਈ ਕੀ ਹਦੈਤਾਂ ਦਿੱਤੀਆਂ ਇਹਦੀ ਮੰਨ ਲਓ ਪੰਜਾਬ ਸਰਕਾਰ ਤੇ ਭਾਜੀਪੀ ਸ਼੍ਰੀ ਗੌਰਵ ਯਾਦਵ ਸਾਹਿਬ ਵੱਲੋਂ ਜਿਹੜਾ ਆਪਰੇਸ਼ਨ ਪ੍ਰਹਾਰ 2 ਲੂਜਾ ਚੱਲ ਰਿਹਾ ਜਿਹੜਾ ਉਹ ਚਲਾਇਆ ਗਿਆ ਉਹਨਾਂ ਦੀ ਹਦੈਤਾਂ ਮੁਕਾਬਲ ਜਿਹੜਾ ਸਾਰੇ ਪੰਜਾਬ ਪੁਲਿਸ ਵੱਲੋਂ ਸਾਰੇ ਪੰਜਾਬ ਚੀ ਜਿਹੜੇ ਮਾੜੇ ਅੰਸਰ ਨੇ ਗੈਂਗਸਟਰਸ ਨੇ ਜਾਂ ਨਸ਼ਾ ਦਾ ਜਿਹੜਾ ਕੋਈ 스ਮਗਲਰ ਵਗੈਰਾ ਨੇ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਹ ਜਿਹੜੀ ਇਹ ਪ੍ਰਹਾਰ ਦੇ ਤਹਿਤ ਬਹੁਤ ਵੱਡੇ ਪੱਧਰ ਤੇ ਤੇ ਬਹੁਤ ਜੰਗੀ ਪੱਧਰ ਤੇ ਕਾਰਵਾਈ ਹੋ ਰਹੀ ਹੈ। ਜਿਹਦੇ ਵਿੱਚ ਜਿਹੜੇ ਪਿਛਲੇ ਜਿਹੜੇ ਮੁਕਦਮੇ ਜਿਨ੍ਹਾਂ ਦੀ ਕੋਈ ਰੈਸਟ੍ਰੈਂਡ ਸੀ ਸੀਨੀਅਰ ਕਰਾਇਮ ਚ 302 307 ਵਗੈਰਾ ਉਹਦੇ ਚ ਜਿਹੜੇ ਵਾਂਟਡ ਸੀਗੇ ਅਕਿਊਜ਼ਡ ਉਹ ਫੜੇ ਜਾ ਰਹੇ ਨੇ। ਇਸੇ ਲੜੀ ਵਿੱਚ ਕਾਰਵਾਈ ਕਰਦੇ ਹੋਏ ਨਾਬਾ ਸਬਡਿਵੀਜ਼ਨ ਦੇ ਤਿੰਨਾ ਥਾਣਿਆਂ ਵੱਲੋਂ ਬਹੁਤ ਹੀ ਮਿਹਨਤ ਤੇ ਬਹੁਤ ਹੀ ਤੰਦਹੀ ਨਾਲ ਕੰਮ ਕਰਦੇ ਹੋਏ ਕੱਲ ਤੋਂ ਇਹ ਚੱਲੀ ਹੋਈ ਮੁਹਿੰਮ 'ਚ ਤਕਰੀਬਨ 10 ਵਿਅਕਤੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਵਿੱਚੋਂ ਥਾਣਾ ਭਾਸਾਵਲੋਂ ਥਾਣਾ ਸਦਰ ਨਾਬਾ ਵੱਲੋਂ ਤੇ ਥਾਣਾ ਕਤਵਾਲੀ ਵੱਲੋਂ ਇਹ ਜਿਹੜੀ ਹੈਗੀ ਬੜੀ ਯੋਜਨਾਬੱਧ ਤਰੀਕੇ ਨਾਲ ਕਾਰਵਾਈ ਕੀਤੀ ਗਈ ਹੈ ਜਿਦੇ ਵਿੱਚ ਮਤਲਬ ਤੁਸੀਂ ਇਹ ਦੇਖੋਗੇ ਕਿ ਨਸ਼ਾ ਸਮਰੱਥਰਸ ਹੈਗੇ ਨੇ ਉਹਦੀ ਜਿਹੜੀ ਜਦੋਂ ਇਹ ਮੁਕੰਮਲ ਹੋ ਜਾਏਗਾ ਸਾਡਾ ਤਫਤੀਸ਼ ਦਾ سلسلہ ਤੇ ਫਿਰ ਅਸੀਂ ਉਹਦੇ ਬਾਰੇ ਵੀ ਤੁਹਾਨੂੰ ਡਿਟੇਲ ਦੁਬਾਰਾ ਦੇਵਾਂਗੇ ਤੇ ਜਿਹੜਾ ਯੁੱਧ ਨਸ਼ਾ ਵਿਰੁੱਧ ਦਾ ਵੀ ਦੂਜਾ ਚਰਨ ਚੱਲ ਰਿਹਾ ਉਹਦੇ ਤਹਿਤ ਵੀ ਅੱਜ ਅਸੀਂ ਪਿੰਡ ਰੋਟੀ ਜਿਹੜਾ ਰੋਟੀ ਪੁੜਾ ਤੇ ਉੱਥੇ ਅੱਜ ਚੈਕਿੰਗ ਕੀਤੀ ਗਈ ਹੈ ਅਚਾਨਕ ਜਿਹੜਾ ਹੈਗਾ ਸਰਚ ਆਪਰੇਸ਼ਨ ਚਲਾਇਆ ਗਿਆ ਇਹ ਮੰਡੋਰ ਪਿੰਡ ਹੋ ਗਿਆ ਲਵਾਨਾ ਟੇਕੂ ਹੋ ਗਿਆ ਕਕਰਾਲਾ ਹੋ ਗਿਆ ਛਿੱਟਾ ਵਾਲਾ ਸਾਈਡ ਤੇ ਸ਼ਹਿਰ ਦੇ ਅੱਡ-ਅੱਡ ਹਿੱਸਿਆਂ ਵਿੱਚ ਇਹ ਛਾਪੇਮਾਰੀ ਕੀਤੀ ਹੈ ਜਿਹਦੇ ਵਿੱਚੋਂ ਅਸੀਂ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕੀਤਾ ਇਹਦੇ ਜਿਹੜੇ ਕੋਈ ਪਗੋੜੇ ਸੀ ਉਹਨਾਂ ਤੇ ਵੀ ਦਬਿਸ਼ ਦਿੱਤੀ ਜਾ ਰਹੀ ਹੈ ਤੇ ਜਿਹਦੇ ਵਿੱਚ ਇੱਕ ਪਗੋੜਾ ਵੀ ਗ੍ਰਿਫਤਾਰ ਕੀਤਾ ਤੇ ਇਹ سلسلہ ਲਗਾਤਾਰ ਜਾਰੀ ਹੈ ਤੇ ਅ ਅੱਗੇ ਵੀ ਕਾਰਵਾਈ ਕਰਦੇ ਹੋਏ ਜਿਹੜੇ ਵੀ ਕੋਈ ਇਸ ਤਰ੍ਹਾਂ ਦੇ ਲੋਕ ਹੈਗੇ ਨੇ ਕ੍ਰਿਮੀਨਲ ਨੇ ਉਹਨਾਂ ਨੂੰ ਫੜਕੇ ਕਾਨੂੰਨੀ ਕਾਰਵਾਈ ਕਰਦੇ ਹੋਏ ਜੇਲ੍ਹ ਚ ਬੰਨ ਕਰਵਾਇਆ ਜਾਏਗਾ ਜੀ ਨਿਕਾਸ ਪਰੇ ਨੇ ਉਹਨਾਂ ਦਾ ਕੀ ਸਟੇਟਸ ਸੀ ਕਦੋਂ ਮੱਪਘੋੜੇ ਸੀ ਉਹਨਾਂ ਵਿੱਚੋਂ ਦੇਖੋ ਕੁਝ ਪਘੋੜੇ ਸੀ ਤੇ ਜਿਹੜੇ ਬਹੁਤ ਜਿਹੜੇ ਆਪਣੀ ਗ੍ਰਿਫਤਾਰੀ ਤੋਂ ਟਲਦੇ ਹੋਏ ਸੰਜੇ ਖੱਬੇ ਕਿਤੇ ਦੂਰ ਘਰਾੜੇ ਰਹ ਰਹੇ ਸੀ ਜਿਨ੍ਹਾਂ ਤੇ ਅਸੀਂ ਮਤਲਬ ਪੂਰੀ ਆਪਣੀ ਇੰਟੈਲੀਜੈਂਸ ਕਾਇਮ ਕਰਦੇ ਹੋਏ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੀ ਤਕਰੀਬਨ ਸਾਰਿਆਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਸੀ ਇਹਨਾਂ ਤੇ ਮਨ ਰੱਦਾ ਕਤਲ ਤੇ ਕਤਲ ਵਗੈਰਾ ਤੇ ਮੁਕਦਮੇ ਸੀ ਲੁੱਟਾਂ ਖਵਾ ਦੇ ਮਕਦਮੇ ਸੀ ਤੇ ਇਹ ਇਹ ਜਿਹੜਾ ਹੈਗਾ ਇਹ ਕਾਰਵਾਈ ਜਿਹੜੀ ਹੈ ਪੂਰੇ ਪੱਖੇ ਤੌਰ ਤੇ ਕੀਤੀ ਗਈ ਹੈ ਤੇ ਜੋ ਵੀ ਇਹਨਾਂ ਤੋਂ ਬਰਾਮਦਗੀ ਹੋਈਗੀ ਉਹਦੇ ਬਾਰੇ ਵੀ ਅਸੀਂ ਤੁਹਾਨੂੰ ਦੁਬਾਰਾ ਅਪਡੇਟ ਕਰਾਂਗੇ ਕਿੰਨੇ ਜੋਤਨ ਨਸ਼ੇ ਦੇ ਵਿਰੁੱਧ ਤੋਂ ਉਹ ਵੀ ਲੋਕਾਂ ਨੂੰ ਚਾਦਰ ਕਰ ਰਹੇ ਹਾਂ ਹਾਂਜੀ ਇਹਦੇ ਵਿੱਚ ਅੱਜ ਬੜਾ ਚੰਗਾ ਸਾਨੂੰ ਰਿਸਪਾਂਸ ਮਿਲਿਆ ਅਸੀਂ ਪਿੰਡ ਲਵਾਣਾ ਟੇਕੂ ਰੋਟੀਪੁਰ ਤੇ ਹੋਰ ਮੰਡੌਰ ਪਿੰਡ ਚ ਗਏ ਆ ਉੱਥੇ ਅਸੀਂ ਮਤਲਬ ਜਦੋਂ ਪੁਲਿਸ ਨੂੰ ਦੇਖ ਕੇ ਜਿਹੜੇ ਮੌਤ ਪਰ ਲੋਕ ਸੀ ਕੋਈ ਪਿੰਡ ਦੇ ਸਰਪੰਚ ਸਾਫ ਕਾ ਸਰਪੰਚ ਤੇ ਹੋਰ ਜਿਹੜੇ ਕੋਈ ਵਿਅਕਤੀ ਸੀ ਉਹਨਾਂ ਨੇ ਵੀ ਪੁਲਿਸ ਨਾਲ ਇੰਟਰੈਕਸ਼ਨ ਕੀਤੀ ਹੈ ਜਿਹੜੀ ਇਸ ਇੰਟਰੈਕਸ਼ਨ ਦੌਰਾਨ ਮਤਲਬ ਅਸੀਂ ਪਬਲਿਕ ਨੂੰ ਅਵੇਅਰ ਵੀ ਕੀਤਾ ਅਸੀਂ ਇਹ ਵੀ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਕੋਈ ਨਸ਼ੇ ਦੀ ਗ੍ਰਿਫਤ ਦੇ ਚ ਆ ਚੁੱਕਿਆ ਹੈ ਉਹਦੇ ਇਲਾਜ ਲਈ ਜਿਹੜੀ ਮੁਫਤ ਇਹ ਸੇਵਾ ਉਪਲਬਧ ਕਰਾਈ ਗਈ ਹੈ ਵੀ ਜਿਸ ਪਰ ਵੀ ਦੱਸਿਆ ਵੀ ਜੇ ਕੋਈ ਨਸ਼ਾ ਕਰਾਉਣਾ ਚਾਹੁੰਦਾ ਬੇਸ਼ੱਕ ਸਾਡੇ ਰਾਹੀਂ ਜੇ ਉਹ ਸਾਨੂੰ ਅਪਰੋਚ ਕਰੇਗਾ ਤਾਂ ਅਸੀਂ ਵੀ ਉਹਦਾ ਜਿਹੜਾ ਮੁਫਤ ਇਲਾਜ ਕਰਾਉਣ ਲਈ ਉਸ ਪ੍ਰਕਿਰਿਆ ਨੂੰ ਜ਼ਰੂਰ ਅਪਣਾਵਾਂਗੇ। ਕੁਝ ਲੋਕ ਹਜੇ ਵੀ ਦੱਤੇ ਨੇ ਕਿਸ ਤਰ੍ਹਾਂ ਦੇਖ ਦਿਉਣਾ ਬਾਅਦ ਇਹਨਾਂ ਨੂੰ ਕੀ ਮੈਸੇਜ ਅੱਜੀ ਜੋ ਹੋਵੇਗਾ। ਅ ਦੇਖੋ ਮੈਸੇਜ ਇਹੀ ਹੈ ਵੀ ਜਿਹੜੇ ਤਾਂ ਕ੍ਰਿਮੀਨਲ ਨੇ ਉਹਨਾਂ ਲਈ ਬੜਾ ਕਲੀਅਰ ਕੱਟ ਮੈਸੇਜ ਹੈ ਕਿ ਉਹ ਇਹ ਮਤ ਸੋਚਣ ਕਿ ਜੇ ਉਹ ਕੋਈ ਕਾਰਵਾਈ ਕਰਕੇ ਜਾਂ ਕ੍ਰਾਈਮ ਕਰਕੇ ਉਹ ਕਾਨੂੰਨ ਤੋਂ ਬਚ ਸਕਣਗੇ। ਉਹਨਾਂ ਨੂੰ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜਿਹੜੀ ਆਮ ਪਬਲਿਕ ਹੈ ਤੁਹਾਡੇ ਮਾధ్యਮ ਰਾਹੀਂ ਉਹਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਉਹ ਖੁੱਲ ਕੇ ਅੱਗੇ ਆਉਣ ਪੰਜਾਬ ਪੁਲਿਸ ਦਾ ਸਾਥ ਦੇਣ ਪ੍ਰਸ਼ਾਸਨ ਦਾ ਸਾਥ ਦੇਣ ਤਾਂ ਜੋ ਜਿਹੜੇ ਮਾੜੇ ਵਿਅਕਤੀ ਨੇ ਉਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਾ ਹੋ ਸਕਣ ਤੇ ਮੈਂ ਇਹ ਵਿਸ਼ਵਾਸ ਵੀ ਦਵਾਉਂਦਾ ਕਿ ਜਿਹੜੇ ਮੰਗ ਆਮ ਆਵਾਮ ਹੈ ਉਹ ਪੁਲਿਸ ਤੇ ਕਾਨੂੰਨ ਤੇ ਪ੍ਰਸ਼ਾਸਨ ਤੇ ਭਰੋਸਾ ਰੱਖੇ ਤੇ ਅਸੀਂ ਉਹਨਾਂ ਦੀ ਹਿਫਾਜ਼ਤ ਲਈ ਉਹਨਾਂ ਦੀ ਮਤਲਬ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੇ ਖਿਲਾਫ ਕੋਈ ਗਲਤ ਕਾਰਵਾਈ ਕੋਈ ਗਤੀਵਿਧੀ ਨਾ ਹੋਵੇ ਉਹਦੇ ਦੇ ਵਚਨਬੱਧ ਵੀ ਹਨ ਬਸ ਅਸੀਂ ਥੋੜਾ ਜਿਹਾ ਇਹ ਚਾਹੁੰਦੇ ਆਂ ਵੀ ਪਬਲਿਕ ਉਹਦੇ ਚ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਸਾਥ ਦੇ ਜਿਹੜੇ ਮਹਿਮੇਜ਼ਰ ਕਈ ਤਰ੍ਹਾਂ ਦੀਆਂ ਵਾਹਾਂ ਵੀ ਜਿਹੜੀਆਂ ਲੋਕਾਂ ਵੱਲੋਂ ਭੁਲਾਈਆਂ ਜਾਂਦੇ ਨੇ ਸ਼ਾਰਤਾਂ ਅਨੁਸਾਰ ਵੱਲੋਂ ਉਹਦੇ ਸੰਦੇਕੀ ਕਹੋ ਦੇਖੋ ਜਿਹੜੀ ਅਫਵਾਹ ਹੈ ਉਹ ਬਿਲਕੁਲ ਉਹਦੇ ਤੇ ਮੈਂ ਪਬਲਿਕ ਨੂੰ ਕਹਿਣਾ ਚਾਹਨਾ ਬਿਲਕੁਲ ਵਿਸ਼ਵਾਸ ਨਾ ਕਰਨ ਉਹ ਬਿਲਕੁਲ ਗਲਤ ਹੈ ਜੇ ਕੋਈ ਕਿਸੇ ਤਰ੍ਹਾਂ ਦੀ ਇਹੋ ਜੀ ਕੋਈ ਅਫਵਾਹ ਵਾਲੀ ਗੱਲ ਆਉਂਦੀ ਹੈ ਤਾਂ ਉਹਦੇ ਬਾਰੇ ਵੀ ਸਾਡੇ ਨਾਲ ਖੁੱਲ ਕੇ ਗੱਲ ਕਰਨ ਬੇਸ਼ੱਕ ਉਹ ਤੁਹਾਡੇ ਨਾਲ ਸੰਪਰਕ ਕਰਨ ਜਾਂ ਕਿਸੇ ਪਿੰਡ ਦੇ ਸਰਪੰਚ ਰਾਹੀਂ ਜਾਂ ਕਿਸੇ ਐਮਸੀ ਰਾਹੀਂ ਪ੍ਰਧਾਨ ਰਾਹੀਂ ਉਸ ਗੱਲ ਨੂੰ ਬਿਲਕੁਲ ਜਿਹੜਾ ਕਲੀਅਰ ਕੱਟ ਉਹਦੇ ਬਾਰੇ ਸਾਨੂੰ ਕੋਈ ਜੋ ਵੀ ਸਵਾਲ ਮੰਚਾ ਪੁੱਛਣ ਔਰ ਅਫਵਾਹਾਂ ਤੋਂ ਬਚਣ ਜਿਹੜੇ 700 ਰੁਪਏ ਫੜੇ ਗਏ ਨੇ ਉਹ ਹੁਣ ਵੀ ਕ੍ਰਾਈਮ ਕਰ ਰਹੇ ਸੀ ਜਾਂ ਕੋਈ ਇਸ ਤਰ੍ਹਾਂ ਦਾ ਦੇਖੋ ਲਗਾਤਾਰ ਉਹਨਾਂ ਦੇ ਜਿਹੜੀ ਬੈਕਗ੍ਰਾਉਂਡ ਸੀ ਉਹ ਤਾਂ ਕ੍ਰਿਮੀਨਲ ਸੀ ਤੇ ਹੁਣ ਵੀ ਅਸੀਂ ਉਹਨਾਂ ਦੀ ਪੁਸ਼ਕਸ਼ ਜਾਰੀ ਹੈ ਤੇ ਉਹਨਾਂ ਦੀ ਇੰਟਰੋਗੇਸ਼ਨ ਜੇ ਕੋਈ ਇਹੋ ਜਿਹੀ ਗੱਲ ਆਈ ਤਾਂ ਉਹ ਵੀ ਤੁਹਾਨੂੰ ਅਪਡੇਟ ਕੀਤਾ ਜਾਏਗਾ ਕਿਸ ਤਰ੍ਹਾਂ ਦੇਖਦੋਂ ਕੁਝ ਨੌਜਵਾਨ ਨੇ ਜਿਹੜੇ ਲਾਲਚ ਦੇ ਵਿੱਚ ਆ ਕੇ ਗੈਂਗਸਟਰ ਨਾਲ ਉਹਦਾ ਸੰਪਰਕ ਕਰਦੇ ਜਾਂ ਹੋਰ ਕੋਈ ਚੀਜ਼ਾਂ ਦੀ ਗਤੀਵਿਧੀਆਂ ਕਰਦੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਹਾਂਜੀ ਬਿਲਕੁਲ ਬਹੁਤ ਅੱਛਾ ਸਵਾਲ ਹੈ ਤੁਹਾਡਾ ਮੈਂ ਇਹ ਉਹਨਾਂ ਨੂੰ ਮੈਂ ਪਹਿਲਾਂ ਜਾਂ ਤਾਂ ਨੌਜਵਾਨ ਪੀੜੀ ਨੂੰ ਇਹ ਕਹਿਣਾ ਚਾਹੁੰਦਾ ਵੀ ਉਹ ਮਿਸਗ੍ਰਾਈਡ ਕਰਾਉਣ ਕਿਉਂਕਿ ਲਾਲਚ ਵਿੱਚ ਫਸ ਕੇ ਕੋਈ ਜਿਹੜਾ ਗਲਤ ਟਰੈਕ ਅਪਣਾਉਣਗੇ ਤਾਂ ਉਹਦੀ ਹਮੇਸ਼ਾ ਆਉਣ ਵਾਲੇ ਭਵਿੱਖ 'ਚ ਮੁਸ਼ਕਲ ਆਉਣਗੀਆਂ ਤੇ ਜਿਹੜਾ ਮੈਂ ਦੇਖਿਆ ਵੀ ਜਿਹੜੇ ਹਾਰਡ ਕੋਰ ਕ੍ਰਿਮੀਨਲਸ ਨੇ ਜਾਂ ਜਿਹੜੇ ਪੁਰਾਣੇ ਹੋ ਚੁੱਕੇ ਨੇ ਕ੍ਰਿਮੀਨਲ ਬੈਕਗ੍ਰਾਉਂਡ ਹੈ ਉਹ ਥੋੜਾ ਥੋੜਾ ਲਾਲਚ ਦੇਖ ਕੇ ਜਿਹੜੀ ਨਵੀਂ ਤਨੀਰੀ ਹੈ ਨਵੀਂ ਪੀੜੀ ਹੈ ਉਹਨੂੰ ਮਗਰ ਲਾਉਂਦੇ ਨੇ ਇਹ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਅਸੀਂ ਨਾਪਾ ਦੇ ਏਰੀਆ ਵਿੱਚ ਜਿਵੇਂ ਸਾਡੇ ਐਸਐਸਪੀ ਸਾਹਿਬ ਸ਼੍ਰੀਨ ਵਰੁਣ ਸ਼ਰਮਾ ਜੀ ਵੱਲੋਂ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਅਸੀਂ ਉਸ ਕੰਮ ਨੂੰ ਪੂਰੀ ਜਿਹੜਾ ਹੈਗਾ ਬਰੀਕੀ ਨਾਲ ਦੇਖਦੇ ਹੋਏ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਯੋ ਮੇ ਲੁਕਟਾ ਹੋ ਘਰ ਕਰਨੇ ਕੀ 22 22 ਸਾਲ 23 ਸਾਲ ਇਹ ਪੇਰੈਂਟਸ ਨੂੰ ਤਾਂ ਪਤਾ ਹੁੰਦਾ ਤੇਰਾ ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਹਾਂ ਦੇਖੋ ਮੈਂ ਪੇਰੈਂਟਸ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਮਗਰ ਜਿਵੇਂ ਕਹਿੰਦੇ ਨੇ ਵੀ ਮਾਪੇ ਤਾਂ ਚਾਪ ਪਛਾਣ ਜਾਂਦੇ ਨੇ ਬਸ ਆਪਣੇ ਬੱਚਾ ਤੇ ਗੌਰ ਰੱਖਣ ਉਹਨਾਂ ਦਾ ਧਿਆਨ ਰੱਖਣ ਜੇ ਉਹ ਕਰੋ ਰਾਤ ਬਾਹਰ ਕਿਤੇ ਰਹਿੰਦੇ ਨੇ ਤਾਂ ਉਸ ਕਾਲ ਨੂੰ ਵੈਰੀਫਾਈ ਕਰ ਲੈ ਮੈਂ ਮਤਲਬ ਬੱਚਿਆਂ ਬਾਰੇ ਮਾਪਾਪ ਨੂੰ ਮੈਂ ਸਮਝਦਾ ਕਿ ਉਹਨਾਂ ਦਾ ਬਹੁਤ ਜਿਹੜਾ ਰੋਲ ਚੰਗਾ ਹੁੰਦਾ ਔਰ اخਲਾਕੀ ਤੌਰ ਤੇ ਉਹਨਾਂ ਨੂੰ ਇਸ ਗੱਲ 'ਤੇ ਧਿਆਨ ਵੀ ਦੇਣਾ ਚਾਹੀਦਾ ਕਿ ਬੱਚਿਆਂ ਦੀ ਗਤੀਵਿਧੀਆਂ ਤੇ ਪ੍ਰੋਪਰ ਨਜ਼ਰ ਰੱਖਣ। ਗਰਾਊਂਡ 'ਤੇ ਇੱਕ ਚੀਜ਼ ਦੇਖੀਏ ਸਰ ਜਿਹੜੇ ਨੌਜਵਾਨ ਜਿਹੜੇ ਬੱਚੇ ਨਸ਼ੇ ਦੀ ਗ੍ਰਿਫਤ ਵਿੱਚ ਆ ਚੁੱਕੇ ਨੇ ਉਹਨਾਂ ਨੂੰ ਬਾਹਰ ਨਿਕਲਣ ਲਈ ਕਿਤੇ ਨਾ ਕਿਤੇ ਬਹੁਤ ਸਮੱਸਿਆਵਾਂ ਹਨ ਉਹਨਾਂ ਦੇ ਪੇਰੈਂਟਸ ਵੀ ਬੱਚੇ ਵੀ ਬਹੁਤ ਵੱਡੀ ਇੱਕ ਸਮੱਸਿਆ ਬਣੀ ਹੋਈ ਹੈ। ਉਸ ਦੇ ਲਈ ਗੰਭੀਰਤਾ ਨਾਲ ਕੋਈ ਕੀਤਾ ਜਾ ਰਿਹਾ ਹੈ। ਦੇਖੋ ਤੁਸੀਂ ਪਹਿਲਾਂ ਹੀ ਮੈਂ ਤੁਹਾਨੂੰ ਜਿਵੇਂ ਦੱਸ ਚੁੱਕਿਆ ਵੀ ਪੰਜਾਬ ਸਰਕਾਰ ਵੱਲੋਂ ਜੇ ਕੋਈ ਗ੍ਰਿਫੈਂਸ ਚ